ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਹੇਠਾਂ ਦਿੱਤੇ ਗਏ ਨੰਬਰ ਤੇ WhatsApp message ਕਰਕੇ ਡਾਟਾ ਭੇਜ ਕੇ ਤੁਸੀਂ ਐਡ ਪਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਐਡ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੁੰਦਾ ਹੈ, ਜਿਨ੍ਹਾਂ ਦੇ ਨਾਲ ਤੁਸੀਂ ਸਿੱਧਾ ਕੰਟੈਕਟ ਕਰ ਸਕਦੇ ਹੋ ਜੀ, ਜੇ ਤੁਹਾਨੂੰ ਕੋਈ ਰਿਸ਼ਤਾ ਇਹਨਾਂ ਦੇ ਵਿੱਚੋਂ ਚੰਗਾ ਲੱਗਦਾ ਹੈ ਤਾਂ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਸ਼ਰਮਾ ਕਾਸਟ ਲੜਕਾ, ਰੈਡੀਮੇਡ ਕੱਪੜਿਆਂ ਦੀ ਆਪਣੀ ਦੁਕਾਨ, ਆਮਦਨ ਇੱਕ ਲੱਖ ਤੋਂ ਉੱਪਰ, ਜਨਮ ਤਰੀਕ ਅਠਾਈ ਛੇ ਤਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ ਪਾਸ, ਮੰਗਲੀਕ। ਪਿਤਾ ਸਰਕਾਰੀ ਜੌਬ ਕਰਦੇ ਸੀ, ਐਕਸਪਾਇਰਡ ਨੇ ਤੇ ਮਦਰ ਗੌਰਮੈਂਟ ਜੌਬ ਕਰਦੇ ਨੇ, ਰਿਟਾਇਰ ਨੇ। ਲੁਧਿਆਣਾ ਤੋਂ ਇਹ ਬਿਲੋਂਗ ਕਰਦੇ ਨੇ ਤੇ ਮੋਬਾਈਲ ਨੰਬਰ ਇਹਨਾਂ ਦਾ ਦਿੱਤਾ ਗਿਆ ਜੀ। ਜੇ ਤੁਹਾਨੂੰ ਰਿਸ਼ਤਾ ਚੰਗਾ ਲੱਗੇ ਤਾਂ ਕੰਟੈਕਟ ਕਰ ਲਓ ਜੀ ਪਰਿਵਾਰ ਨਾਲ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ ਏ, ਆਪਣਾ ਜਿਮ ਏ, ਜਨਮ ਤਰੀਕ ਇੱਕੀ ਬਾਰਾਂ ਪਚਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ ਤੇ ਜਿਮ ਦਾ ਕੋਰਸ ਕੀਤਾ ਹੋਇਆ ਏ, ਆਮਦਨ ਅੱਸੀ ਹਜ਼ਾਰ ਰੁਪਏ ਮਹੀਨਾ। ਪਿਤਾ ਐਸਡੀਓ, ਮਾਤਾ ਜੀ ਟੀਚਰ ਨੇ। ਦੋ ਪਲਾਟ ਨੇ, ਇੱਕ ਫਲੈਟ ਏ। ਮੋਬਾਈਲ ਨੰਬਰ ਇਹਨਾਂ ਦਾ ਵੀ ਨਾਲ ਦਿੱਤਾ ਗਿਆ ਹੈ ਜੀ, ਤੁਸੀਂ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਲੜਕੀ ਦਾ ਹੈ ਜੀ। ਜੱਟ ਸਿੱਖ ਲੜਕੀ, ਉਮਰ ਚੌਦਾਂ ਬਾਰਾਂ ਦੋ ਹਜ਼ਾਰ ਪੰਜ, ਕੱਦ ਪੰਜ ਫੁੱਟ ਨੌ ਇੰਚ, ਪੜ੍ਹਾਈ ਪਲੱਸ ਟੂ ਮੈਡੀਕਲ ਕੀਤੀ ਹੋਈ ਹੈ ਤੇ ਪੀਟੀ ਸਕੋਰ ਚੌਂਹਠ ਨੇ, ਗੋਤ ਖੋਸਾ ਏ, ਜ਼ਿਲ੍ਹਾ ਮੋਗਾ ਏ। ਭੈਣ ਭਰਾ ਇੱਕ ਨੇ, ਇੱਕ ਭੈਣ ਏ ਜੀ, ਇੱਕ ਭਰਾ ਏ, ਅਨਮੈਰਿਡ ਨੇ। ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਪੀਆਰ ਜਾਂ ਵਰਕ ਪਰਮਿਟ ਜਾਂ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ ਹੈ ਜੀ ਇਹਨਾਂ ਨੂੰ ਤੇ ਮੋਬਾਈਲ ਨੰਬਰ ਵੀ ਇਹਨਾਂ ਦਾ ਨਾਲ ਦਿੱਤਾ ਗਿਆ ਹੈ ਜੀ। ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ। ਜੱਟ ਸਿੱਖ ਲੜਕੀ, ਕੈਨੇਡਾ ਵਰਕ ਪਰਮਿਟ, ਦੋ ਦੋ ਉੱਨੀ ਸੌ ਅਠਾਨਵੇਂ ਦਾ ਜਨਮ ਹੈ ਜੀ, ਹਾਈਟ ਪੰਜ ਫੁੱਟ ਪੰਜ ਇੰਚ, ਕੋਈ ਭੈਣ ਭਰਾ ਨਹੀਂ ਜੀ, ਜ਼ਮੀਨ ਚਾਰ ਏਕੜ ਏ, ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ ਕੈਨੇਡਾ ਪੀਆਰ ਮੁੰਡੇ ਦੀ ਤੇ ਨਾਲ ਹੀ ਇਹਨਾਂ ਦਾ ਮੋਬਾਈਲ ਨੰਬਰ ਹੈ ਜੀ, ਨੋਟ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਪ੍ਰੀਤ ਕੌਰ, ਜੱਟ ਸਿੱਖ, ਡੇਟ ਆਫ ਬਰਥ ਇਹਨਾਂ ਦੀ ਨੌਂ ਉੱਨੀ ਸੌ ਤਰਾਨਵੇਂ ਆ, ਹਾਈਟ ਪੰਜ ਫੁੱਟ ਪੰਜ ਇੰਚ। ਕੁਆਲੀਫਿਕੇਸ਼ਨ ਇਹਨਾਂ ਦੀ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਕੀਤੀ ਹੋਈ ਏ। ਫੈਮਿਲੀ ਦੇ ਵਿੱਚ ਪੇਰੈਂਟਸ ਨੇ, ਇੱਕ ਬ੍ਰਦਰ ਏ। ਰੋਪੜ ਤੋਂ ਇਹ ਬਿਲੋਂਗ ਕਰਦੇ ਨੇ ਜੀ। ਇਹਨਾਂ ਨੂੰ ਜ਼ਰੂਰਤ ਏ ਐਨ ਆਰ I boy ਦੀ, ਜੋ ਇਟਲੀ ਜਾਂ ਸਪੇਨ ਦੇ ਵਿੱਚ ਹੋਵੇ ਤੇ ਇਹ ਫਰੋਮ ਦੁਆਬਾ ਤੋਂ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਵੀ ਨਾਲ ਦਿੱਤਾ ਗਿਆ ਹੈ ਜੀ। ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ, ਪਰਿਵਾਰ ਦੇ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਜਸਪ੍ਰੀਤ ਸਿੰਘ, ਉੱਨੀ ਸੌ ਇਕਾਨਵੇਂ ਦਾ ਇਹਨਾਂ ਦਾ ਜਨਮ ਹੈ, ਜੱਟ ਏ ਤੇ ਅੰਮ੍ਰਿਤਧਾਰੀ, ਗ੍ਰੈਜੂਏਟ ਇਹਨਾਂ ਨੇ ਕੀਤੀ ਹੋਈ ਏ। ਲਿਵ ਇਨ ਇਟਲੀ, ਇਟਲੀ ਦੇ ਵਿੱਚ ਰਹਿੰਦੇ ਨੇ ਜੀ। ਪੰਜ ਫੁੱਟ ਅੱਠ ਇੰਚ ਇਹਨਾਂ ਦੀ ਹਾਈਟ ਏ। Brother in U S A, sister in Canada. Need ਇਹਨਾਂ ਨੂੰ ਅੰਮ੍ਰਿਤਧਾਰੀ ਲੜਕੀ ਦੀ। ਇਹਨਾਂ ਦੇ ਵੀ ਨਾਲ ਮੋਬਾਈਲ ਨੰਬਰ ਦਿੱਤੇ ਗਏ ਆ ਜੀ। ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਆ। ਤੁਸੀਂ ਕੰਟੈਕਟ ਕਰ ਸਕਦੇ ਹੋ ਜੀ, ਜੇ ਤੁਹਾਨੂੰ ਇਹ ਵੀ ਰਿਸ਼ਤਾ ਚੰਗਾ ਲੱਗਦਾ ਹੈ ਜੀ। ਜੀ, ਇਸ ਤੋਂ ਅਗਲਾ ਰਿਸ਼ਤਾ ਵੀ ਲੜਕੇ ਦਾ ਹੈ ਜੀ। ਜੱਟ ਸਿੱਖ ਬੁਆਏ ਆ, ਯੂ ਐਸ ਏ ਸਿਟੀਜ਼ਨ ਹੈ, ਉੱਨੀ ਸੌ ਬਾਨਵੇਂ ਦਾ ਜਨਮ ਹੈ, ਹਾਈਟ ਪੰਜ ਫੁੱਟ ਪੰਜ ਇੰਚ, ਡਿਵੋਰਸ ਆਫਟਰ ਪੰਦਰਾਂ ਡੇਜ਼, ਪੰਦਰਾਂ ਦਿਨਾਂ ਦੇ ਬਾਅਦ ਡਿਵੋਰਸ ਹੋਇਆ ਜੀ। ਇਹਨਾਂ ਦਾ ਆਪਣਾ ਬਿਜ਼ਨਸ ਹੈ ਟਰੱਕਿੰਗ ਦਾ ਤੇ ਆਪਣਾ ਹੀ ਹੋਮ ਹੈ ਇਨ ਯੂ ਐਸ ਏ ਦੇ ਵਿੱਚ। ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਆ ਜੀ। ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਤੁਸੀਂ ਕੰਟੈਕਟ ਕਰ ਲਓ ਜੀ, ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਿਆ ਜੀ। ਇਸ ਤੋਂ ਅਗਲਾ ਰਿਸ਼ਤਾ ਲੜਕੀ ਦਾ ਹੈ ਜੀ। ਜੱਟ ਸਿੱਖ ਗਰਲ, ਡੀ ਓ ਬੀ ਗਿਆਰਾਂ ਗਿਆਰਾਂ ਉੱਨੀ ਸੌ ਇਕਾਨਵੇਂ, study B C A, M C A, height ਪੰਜ ਫੁੱਟ ਤਿੰਨ ਇੰਚ, ਲੁਧਿਆਣਾ ਤੋਂ ਬਿਲੋਂਗ ਕਰਦੇ ਨੇ। ਜ਼ਰੂਰਤ ਹੈ ਜੀ ਇਹਨਾਂ ਨੂੰ ਐਨ ਆਰ ਆਈ ਜਾਂ ਸਰਕਾਰੀ ਜੋਬ ਕਰਦਾ ਹੋਵੇ ਮੁੰਡਾ, ਮੰਗਲੀਕ ਹੋਵੇ, ਓਨਲੀ ਇਨ ਮਾਲਵਾ। ਇਹਨਾਂ ਦਾ ਵੀ ਨੰਬਰ ਦਿੱਤਾ ਗਿਆ ਹੈ ਜੀ, ਤੁਸੀਂ ਨੋਟ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੇ ਦਾ ਰਿਸ਼ਤਾ ਕਪੂਰਥਲਾ ਤੋਂ ਲੜਕਾ, ਜਾਤੀ ਕੰਬੋਜ ਹੈ ਜੀ, ਪੜ੍ਹਾਈ ਡਬਲ ਐਮ ਏ ਕੀਤੀ ਹੋਈ ਹੈ, ਸਰਕਾਰੀ ਨੌਕਰੀ, ਸੈਲਰੀ ਬਿਆਸੀ ਹਜ਼ਾਰ, ਜ਼ਮੀਨ ਸਾਢੇ ਪੰਜ ਕਿੱਲੇ ਜੀ, ਉਮਰ ਤੇਤੀ ਸਾਲ, ਕੱਦ ਪੰਜ ਫੁੱਟ ਗਿਆਰਾਂ ਇੰਚ, ਸ਼ੁੱਧ ਵੈਸ਼ਨੋ, ਪਹਿਲਾਂ ਡਿਵੋਰਸ ਹੋਇਆ ਏ, ਕੁੜੀ ਪੜ੍ਹੀ ਲਿਖੀ ਹੋਵੇ। ਫੋਨ ਨੰਬਰ ਇਹਨਾਂ ਦੇ ਵੀ ਨਾਲ ਦਿੱਤੇ ਗਏ ਆ ਜੀ, ਤੁਸੀਂ ਦੇਖ ਕੇ ਨੋਟ ਕਰ ਸਕਦੇ ਹੋ ਜੀ। ਜੇ ਤੁਹਾਨੂੰ ਚੰਗਾ ਲੱਗਦਾ, ਤੁਸੀਂ ਫੈਮਿਲੀ ਦੇ ਨਾਲ ਕੰਟੈਕਟ ਵੀ ਕਰ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਕੁਝ ਰਿਸ਼ਤੇ, ਜਿਨ੍ਹਾਂ ਦੇ ਵਿੱਚੋਂ ਕੁਝ ਲੜਕੀਆਂ ਤੇ ਕੁਝ ਲੜਕੇ ਨੇ ਜੀ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਚੰਗਾ ਲੱਗਿਆ ਤਾਂ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਤੁਸੀਂ ਜੋ ਵੀ ਗੱਲਬਾਤ ਹੋਰ ਡਿਟੇਲ ਦੇ ਵਿੱਚ ਪੁੱਛਣੀ ਹੋਵੇ, ਤੁਸੀਂ ਪਰਿਵਾਰ ਦੇ ਨੰਬਰ 'ਤੇ ਫੋਨ ਲਗਾ ਕੇ ਪੁੱਛ ਸਕਦੇ ਹੋ ਜੀ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number 'ਤੇ ਮੈਸੇਜ ਕਰਕੇ ਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਜਿਸ ਦਿਨ ਤੁਸੀਂ ਡਾਟਾ ਭੇਜੋਗੇ, ਉਸ ਤੋਂ ਅਗਲੇ ਦਿਨ ਤੁਹਾਡੀ ਐਡ ਲੱਗ ਜਾਵੇਗੀ ਜੀ। ਸੋ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ ਕੁਝ ਰਿਸ਼ਤਿਆਂ ਦੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।